ਵਧੀਆ ਰਚਨਾ ਤੁਹਾਡੀ ਜੋ ਤੁਸੀਂ ਸਾਡੇ ਨਾਲ ਸਾਂਝ ਪਾਈ। ਸੋ ਇਸੇ ਹੀ ਤਰੀਕੇ ਸਾਡੇ ਅਗਲੇ ਜੋ ਸਤਿਕਾਰਤ ਸ਼ਖਸੀਅਤ ਆ, ਜਿਨ੍ਹਾਂ ਨੂੰ ਅਸੀਂ ਸਨਮਾਨ ਦੇਣ ਜਾ ਰਹੇ ਹਾਂ ਆਪਣੇ ਮੰਚ ਵੱਲੋਂ, ਇਕਬਾਲ ਸਿੰਘ ਪੁੜੈਣ ਜੀ ਹਨ। ਬੜੀ ਸਤਿਕਾਰਤ ਸ਼ਖਸੀਅਤ, ਜਿੰਨਾ ਕੁ ਮੈਂ ਇਹਨਾਂ ਨੂੰ ਮਿਲੀ ਹਾਂ ਇੱਕ ਦੋ ਵਾਰੀ, ਬੜੇ ਹਲੀਮੀ ਦੇ ਨਾਲ, ਕਹਿੰਦੇ ਨੇ ਕਿ ਹਲੀਮੀ ਵੀ ਹਰ ਇੱਕ 'ਚ ਨਹੀਂ ਹੁੰਦੀ, ਹੌਸਲਾ ਤੇ ਹਲੀਮੀ ਹੋਣਾ ਵੀ ਜ਼ਰੂਰੀ ਹੈ। ਸੋ ਮੰਚ ਉਹਨਾਂ ਦਾ ਸਵਾਗਤ ਕਰਦਾ ਹੈ। ਉਹਨਾਂ ਦੇ ਮੈਂ ਜੋ ਕਾਰਜ ਕੀਤੇ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ। ਇਕਬਾਲ ਸਿੰਘ ਪੁੜੈਣ ਜੀ 2023 ਤੋਂ ਮੰਚ ਨਾਲ ਜੁੜੇ ਹੋਏ ਹਨ। ਇਕਬਾਲ ਸਿੰਘ ਜੀ ਖੁਦ ਪੰਜਾਬੀ ਲੇਖਕ ਹਨ। ਇਹਨਾਂ ਦੀਆਂ ਕਈ ਰਚਨਾਵਾਂ ਕਿਤਾਬਾਂ ਦੇ ਵਿੱਚ ਛਪ ਚੁੱਕੀਆਂ ਹਨ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਪ੍ਰਕਾਸ਼ਿਤ ਹੋਏ ਲੇਖਕਾਂ ਦੇ ਪੰਜਵੇਂ ਸਾਂਝੇ ਸੰਗ੍ਰਹਿ ਸੋਚਾਂ ਦੀ ਪਰਵਾਜ਼ ਕਿਤਾਬ ਵਿੱਚ ਬਤੌਰ ਲੇਖਕ ਜੁੜੇ ਅਤੇ ਆਪਣੀਆਂ ਰਚਨਾਵਾਂ ਦੀ ਸਾਂਝ ਪਾਈ। ਇਸੇ ਹੀ ਮੰਚ ਵੱਲੋਂ 25 ਅਗਸਤ 2024 ਨੂੰ ਜਲੰਧਰ ਵਿਖੇ ਕਰਵਾਏ ਗਏ ਕਿਤਾਬਾਂ ਦੇ ਲੋਕ ਅਰਪਣ ਸਮਾਗਮ, ਕਵੀ ਦਰਬਾਰ ਅਤੇ ਲੇਖਕਾਂ ਦੇ ਸਨਮਾਨ ਸਮਾਰੋਹ ਸਮਾਗਮ ਵਿੱਚ ਬਤੌਰ ਸਟੇਜ ਸੈਕਟਰੀ ਦੀ ਭੂਮਿਕਾ ਵੀ ਇਹਨਾਂ ਨੇ ਨਿਭਾਈ ਸੀ। ਇਹ ਮੰਚ ਤੁਹਾਨੂੰ ਸਨਮਾਨਿਤ ਕਰਕੇ ਮਾਣ ਮਹਿਸੂਸ ਕਰ ਰਿਹਾ ਹੈ। ਮੰਚ ਪ੍ਰਦਾਨ ਕਰਨ, ਵਿਲੱਖਣ ਪਹਿਚਾਣ ਦੇਣ ਲਈ ਸਮੁੱਚੀ ਟੀਮ ਆਪ ਜੀ ਦੀ ਧੰਨਵਾਦੀ ਹੈ ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਤੋਂ ਵੀ ਨਿਰੰਤਰ ਆਪਣੀਆਂ ਸੇਵਾਵਾਂ ਇਸ ਮੰਚ ਨੂੰ ਦਿਓ ਔਰ ਤੁਸੀਂ ਇਸ ਦੇ ਨਾਲ ਜੁੜੇ ਰਹੋ। ਸੋ ਸਵਾਗਤ ਹੈ ਤੁਹਾਡਾ ਔਰ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ, ਇਕਬਾਲ ਸਿੰਘ ਪੁੜੈਣ ਜੀ ਨੂੰ। ਸਾਡੇ ਸਤਿਕਾਰਯੋਗ ਰਛਪਾਲ ਸਿੰਘ ਸਰ ਜੀ ਔਰ ਹਰੀ ਸਿੰਘ ਜਾਚਕ ਜੀ, ਤੁਸੀਂ ਕਿਸੇ ਵੇਲੇ ਮੈਨੂੰ ਚੇਤਾ ਭੁੱਲ ਜਾਂਦਾ ਤੇ ਮਾਫੀ, ਤੁਸੀਂ ਆ ਜਾਇਆ ਕਰੋ ਸਨਮਾਨਿਤ ਕਰਨ ਜੀ। ਹਾਂ, ਇਹ ਸਭ ਤੋਂ ਸਨਮਾਨ ਲੈਣਾ।
ਇਹ ਬੜੀ ਵੱਡੀ ਗੱਲ ਹੈ।
ਪੌਕਟ ਤੇ
ਪੌਕਟ ਤੇ ਵੀ ਲੱਗ ਜਾਣਾ। ਹਾਂ, ਹੈਗਾ, ਪੌਕਟ ਵਾਲਾ ਵੀ ਹੈਗਾ ਪਿੱਛੇ।
ਨਹੀਂ, ਨਹੀਂ, ਉਹ ਤਾਂ ਪਰਲੀ ਸਾਈਡ।
ਪਰਲੀ ਸਾਈਡ, ਪੈਨ ਵਾਲਾ।
ਮੈਡਲ।
Thank you sir, thank you. ਬਸ ਕਿਉਂਕਿ ਇਹਨਾਂ ਦੇ ਵੀ, ਕਿਉਂਕਿ ਕਰਦੇ ਨੇ ਸਾਰਾ ਸਾਲ।
ਹਾਂਜੀ, ਹਾਂਜੀ।
ਸੋਨੀ ਰਾਣੀ। ਇਹ ਵਧਾਈ ਦੇ ਪਾਤਰ ਹੈ ਜੀ, ਬਹੁਤ ਮਿਹਨਤ ਕਰਦੇ ਨੇ।
ਸੋਨੀ ਰਾਣੀ ਜੀ ਆਪਣੀ ਕਿਤਾਬ ਅਤੇ ਸਨਮਾਨ ਚਿੰਨ੍ਹ ਭੇਟ ਕਰ ਰਹੇ ਹਨ।
ਸੋਚਦੀਆਂ ਸਾਹਿਤ ਮੰਚ ਦੇ ਸੰਸਥਾਪਕ ਭੈਣ Rachhpinder Kaur Gill ਜੀ, ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਹਸਤੀਆਂ ਡਾਕਟਰ ਹਰੀ ਸਿੰਘ ਜਾਚਕ ਜੀ, ਉਹਨਾਂ ਦੇ ਨਾਲ ਮੇਰੀ ਭੈਣ, ਜਿਨ੍ਹਾਂ ਨਾਲ ਮੇਰੀ ਜਾਣ ਪਛਾਣ ਅੱਜ ਹੀ ਹੋਈ ਹੈ, ਪਰ ਲੱਗਦਾ ਵੀ ਬਹੁਤ ਸਦੀਆਂ ਤੋਂ ਸਾਡੀ ਸਾਂਝ ਰਹੀ ਹੈ, ਮੇਰੀ ਮੁਰਾਦ ਸੋਨੀ ਰਾਣੀ ਜੀ ਰਾਏਕੋਟ, ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ, ਮੈਨੇਜਰ ਸਾਹਿਬਾਨ, ਸਰੋਏ ਸਾਹਿਬ ਅਤੇ ਸਾਡੇ Rachhpinder Kaur ਭੈਣ ਜੀ ਦੇ ਪਿਤਾ ਜੀ ਤੇ ਸੋਨੀ ਰਾਣੀ ਦੇ ਪਿਤਾ ਜੀ, ਜਿੰਨੀਆਂ ਵੀ ਸਤਿਕਾਰ ਸ਼ਖਸੀਅਤਾਂ ਨੇ, ਸਾਰਿਆਂ ਨੂੰ, ਜਿੰਨੇ ਪਹੁੰਚੇ ਤੁਹਾਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੇ ਲਈ ਉਹ ਸਮਾਂ ਬੜਾ ਵਿਲੱਖਣ ਸੀਗਾ ਜਦੋਂ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੱਦੇ ਤੇ, ਜਿਹੜਾ ਸੱਦਾ ਸਾਨੂੰ ਡਾਕਟਰ ਹਰੀ ਸਿੰਘ ਜਾਚਕ ਜੀ ਨੇ ਦਿੱਤਾ ਤੇ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਉਸ ਇਤਿਹਾਸਕ ਕਵੀ ਦਰਬਾਰ ਦੇ ਵਿੱਚ ਮੈਨੂੰ ਵੀ ਜਾਣ ਦਾ ਮਹਾਰਾਜ ਨੇ ਆਵਾਜ਼ ਦਿੱਤੀ ਤੇ ਮੌਕਾ ਮਿਲਿਆ। ਤੇ ਅੱਜ ਵੀ ਮੈਂ ਉਸ ਦਿਨ ਤੋਂ ਲੈ ਕੇ ਹਰੀ ਸਿੰਘ ਡਾਕਟਰ ਜਾਚਕ ਸਾਹਿਬ ਦੀ ਖੁਸ਼ਬੂ ਮਾਣ ਰਿਹਾ ਤੇ ਅੱਜ ਵੀ ਉਹ ਖੁਸ਼ਬੂ ਜੋ ਘੁਲੀ ਹੋਈ ਹੈ ਵਾਤਾਵਰਣ ਦੇ ਵਿੱਚ, ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਸਦਾ ਇਹ ਮਹਿਕ ਅਸੀਂ ਮਾਣਦੇ ਰਹੀਏ। ਸੋ ਮੈਂ ਇੱਕ ਦੋ ਰਚਨਾਵਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਇੱਕ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਅਸੀਂ ਸਾਰਿਆਂ ਨੇ ਮਨਾਇਆ ਤੇ ਇੱਕ ਰਚਨਾ ਉਸ ਦੇ ਨਾਲ ਸੰਬੰਧਿਤ ਮੈਂ ਪਹਿਲਾਂ ਵੀ ਸੁਣਾਈ ਸੀ, ਡਾਕਟਰ ਹਰੀ ਸਿੰਘ ਜਾਚਕ ਸਾਹਿਬ ਵੀ ਬੈਠੇ ਨੇ, ਸੋ ਮੈਂ ਗੁਰੂ ਨਾਨਕ ਸਾਹਿਬ ਦੀ ਇੱਕ ਤੁਹਾਡੇ ਨਾਲ ਰਚਨਾ ਸਾਂਝੀ ਕਰਾਂਗਾ। ਉਸ ਤੋਂ ਬਾਅਦ ਇੱਕ ਦੋ ਹੋਰ ਤੁਹਾਡੇ ਨਾਲ ਜ਼ਰੂਰ ਸਾਂਝ ਪਾਵਾਂਗਾ ਸਮੇਂ ਦੇ ਹਿਸਾਬ ਨਾਲ। ਸੋ ਇਹ ਜੋ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੀ, ਇਹ ਹੈ ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਇਹ ਰਚਨਾ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਮੈਨੂੰ ਜਾਣ ਦਾ ਪਰਮਾਤਮਾ ਨੇ ਮੌਕਾ ਦਿੱਤਾ ਹੈ। ਉੱਥੇ ਕਵੀਸ਼ਰ ਲੱਗੇ ਸੀਗੇ ਤੇ ਉਹਨਾਂ ਨੇ ਇੱਕ ਲਾਈਨ ਪੜ੍ਹ ਰਹੇ ਸੀਗੇ ਵੀ ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਮੈਂ ਉਸ ਨੂੰ ਸੁਣਿਆ, ਮਤਲਬ ਸ਼ਾਮ ਦਾ ਸਮਾਂ ਸੀ, ਜਦੋਂ ਆ ਰਿਹਾ ਸੀ ਕੰਨਾਂ 'ਚ ਆਵਾਜ਼ ਪਈ ਤੇ ਬਹੁਤ ਕੋਸ਼ਿਸ਼ ਕੀਤੀ ਵੀ ਇਹ ਮੈਨੂੰ ਕਿਤੋਂ ਕਵੀਸ਼ਰੀ ਮਿਲੇ, ਪਰ ਕਾਫੀ ਖੋਜ ਕਰਨ ਤੇ ਵੀ ਜਦੋਂ ਮੈਨੂੰ ਨਹੀਂ ਮਿਲੀ ਤਾਂ ਮੇਰੇ ਅੰਦਰੋਂ ਇੱਕ ਆਵਾਜ਼ ਆਈ ਬਈ ਤੈਨੂੰ ਇੱਕ ਲਾਈਨ ਉੱਥੋਂ ਦੇ ਦਿੱਤੀ ਹੈ ਤੇ ਤੂੰ ਗੁਰੂ ਨਾਨਕ ਸਾਹਿਬ ਦਾ ਧਿਆਨ ਕਰਕੇ ਬੈਠ ਤੇ ਲਿਖਦਾ ਜਾ। ਸੋ 13 ਬੰਦ ਗੁਰੂ ਨਾਨਕ ਸਾਹਿਬ ਨੇ ਉੱਥੋਂ ਲਿਖਵਾਏ, ਅੱਜ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ, ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਤਨ ਮਨ ਲਗੇ ਦੁੱਖ ਖਿਨ ਵਿੱਚ ਦੂਰ ਕਰੇ। ਬਾਣੀ ਤਪਦੇ ਹਿਰਦੇ ਨੂੰ ਠੰਡਾ ਠਾਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਗੁਰੂ ਨਾਨਕ ਦੀ ਬਾਣੀ ਮਨ ਸਹਿਜ ਤਰੇ। ਭਵ ਸਾਗਰ ਲੰਘ ਪਾਰ ਰੂਹਾਨੀ ਰਾਹ ਤੁਰੇ। ਲੋਕ ਦੇ ਵਿੱਚ ਇੱਜ਼ਤ, ਪਰਲੋਕ ਦੀ ਥਾਂ ਜੁੜੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਅੰਧ ਵਿਸ਼ਵਾਸ ਹਨੇਰ ਮਨਾਂ ਤੋਂ ਦੂਰ ਕਰੇ। ਨਾਟਕੀ ਢੰਗਾਂ ਨਾਲ ਮਨ ਗਿਆਨ ਤਰੇ। ਅਹੰਕਾਰੀਆਂ ਦਾ ਹੰਕਾਰ ਤੂੰ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਲਾ ਪੱਥਰ ਨੂੰ ਪੰਜਾ ਦੁਨੀਆ ਹੈਰਾਨ ਕਰੇ। ਵਲੀ ਕੰਧਾਰੀ ਦਾ ਕਾਰ ਚੂਰ ਚੂਰ ਕਰੇ। ਸੱਜਣ ਠੱਗ ਤੇ ਕੌਡਾ ਰਾਕਸ਼ ਸਹੀ ਰਾਹ ਤੁਰੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ। ਬਾਬੇ ਉਪਦੇਸ਼ਾਂ ਨਾਲ ਸਿੱਧ ਸਹੀ ਰਾਹ ਤੁਰੇ। ਭਾਈ ਲਾਲੋ ਕਿਰਤੀ ਦੀ ਬਾਬਾ ਬਾਂਹ ਫੜੇ। ਮਲਕ ਭਾਗੋ ਦਾ ਹੰਕਾਰ ਤੂੰ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾਗੋਂ ਹੰਸ ਕਰੇ।
ਭਾਈ ਬਾਲਾ ਮਰਦਾਨਾ ਬਾਬੇ ਨਾਲ ਤੁਰੇ, ਚਾਰ ਉਦਾਸੀਆਂ ਤੇ ਬਾਬਾ ਉਪਦੇਸ਼ ਕਰੇ। ਸਿਖਰ ਦੁਪਹਿਰ ਸੁੱਤੇ ਨੂੰ ਸੱਪ ਛਾਵਾਂ ਕਰੇ, ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਅੰਮ੍ਰਿਤ ਬਾਣੀ ਸ਼ਬਦ ਰੱਬ ਦਾ ਨੂਰ ਵਰੇ। ਅੰਮ੍ਰਿਤ ਬਾਣੀ ਸ਼ਬਦ ਰੱਬ ਦਾ ਨੂਰ ਵਰੇ। ਅੰਧ ਘੋਰ ਮਿਟਾ ਪ੍ਰਕਾਸ਼ ਬੇਸ਼ੁਮਾਰ ਕਰੇ। ਸੱਚਾ ਸੁਖ ਮਨ ਆਵੇ, ਸਭ ਦੁੱਖ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਧੁਰ ਕੀ ਬਾਣੀ ਮਨ ਅੰਦਰ ਪਿਆਰ ਭਰੇ। ਊਚ ਨੀਚ ਜਾਤ ਪਾਤ ਦਾ ਭੇਦ ਭਾਵ ਦੂਰ ਕਰੇ। ਗੁਣਾਂ ਦਾ ਹੋਵੇ ਪਰਗਾਸ, ਅਵਗੁਣ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਸਰਬੱਤ ਦਾ ਭਲਾ ਮਨਾਵੇ, ਨਾ ਦਵੈਤ ਕਰੇ। ਸਰਬੱਤ ਦਾ ਭਲਾ ਮਨਾਵੇ, ਨਾ ਦਵੈਤ ਕਰੇ। ਈਰਖਾ ਨਿੰਦਾ ਚੁਗਲੀ ਦੇ ਨਾ ਰਾਹ ਪਵੇ। ਸੁਖ ਆਨੰਦ ਬਖਸ਼ਦਾ, ਪੰਜ ਚੋਰ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਸ਼ਬਦ ਗੁਰੂ ਦੀ ਦਇਆ ਰੂਹਾਨੀ ਰਾਹ ਮਿਲੇ। ਸ਼ਬਦ ਗੁਰੂ ਦੀ ਦਇਆ ਰੂਹਾਨੀ ਰਾਹ ਮਿਲੇ। ਦਸਵੇਂ ਦਵਾਰ ਦੀ ਕੁੰਜੀ ਗੁਰੂ ਬਖਸ਼ ਕਰੇ। ਸ਼ਬਦ ਸੁਰਤ ਦਾ ਸੰਗਮ ਅਨਹਦ ਨਾਦ ਸੁਣੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ।
ਸਭ ਧਰਮਾਂ ਨੂੰ ਬਾਣੀ ਇੱਕੋ ਉਪਦੇਸ਼ ਕਰੇ, ਸਬਰ ਸੰਤੋਖ ਤੇ ਸਿਮਰਨ ਮਨ ਵਿੱਚ ਧਰੇ। ਚੰਗੀ ਜੀਵਨ ਜਾਚ ਤੇ ਪ੍ਰਭੂ ਮਿਲਾਪ ਕਰੇ, ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਜੋ ਪੜ੍ਹੇ ਸੁਣੇ ਕਮਾਵੇ ਬਾਣੀ, ਗੁਰੂ ਸ਼ਰਨ ਪਵੇ। ਜੋ ਪੜ੍ਹੇ ਸੁਣੇ ਕਮਾਵੇ ਬਾਣੀ, ਗੁਰੂ ਸ਼ਰਨ ਪਵੇ। ਬਖਸ਼ ਦੇ ਔਗਣ ਮੇਰੇ, ਦਾਤਾ ਜੀ ਅਰਦਾਸ ਕਰੇ। ਇੱਕ ਵਾਲ ਪਾਪ ਲਹਿ ਜਾਂਦੇ, ਦਿਲੋਂ ਜਾਪ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ। ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਹੀ ਸੁਭਾਗਾ ਸਮਾਂ ਕਿ ਭੈਣ ਸੋਨੀ ਰਾਣੀ ਜਦੋਂ ਅੱਜ ਇਹ ਆਏ, ਇਹਨਾਂ ਨੂੰ ਵੀਲ ਚੇਅਰ ਤੇ ਅੰਦਰ ਆਏ ਤੇ ਇੱਥੇ ਕੁਰਸੀ ਤੇ ਬੈਠੇ ਤੇ ਮੇਰੇ ਮਨ 'ਚ ਇੱਕ ਖਿਆਲ ਆਇਆ ਬਈ ਇਹ ਬੇਸ਼ੱਕ ਵੀਲ ਚੇਅਰ ਤੇ ਚੱਲ ਕੇ ਆਏ ਨੇ, ਪਰ ਜੋ ਇਹਨਾਂ ਨੇ ਲਿਖਿਆ, ਜੋ ਇਹਨਾਂ ਦੀਆਂ ਰਚਨਾਵਾਂ ਨੇ, ਤੇ ਅੱਜ ਇਹਨਾਂ ਦੇ ਪਿਤਾ ਜੀ ਨੂੰ ਵੀ ਇਹਨਾਂ ਦੇ ਉੱਪਰ ਮਾਣ ਹੁੰਦਾ ਹੋਊਗਾ ਵੀ ਮੇਰੀ ਇਹ ਧੀ ਰਾਣੀ ਜਿਨ੍ਹਾਂ ਨੇ ਇੰਨਾ ਵਧੀਆ ਲਿਖਿਆ ਤੇ ਇਸ ਸਟੇਜ ਤੇ ਪਹੁੰਚੇ। ਸੋ ਇੱਕ ਵਾਰ ਮੈਂ ਲੱਖ ਲੱਖ ਵਧਾਈਆਂ ਦਿੰਦਾ ਮੇਰੀ ਇਸ ਭੈਣ ਨੂੰ, ਜਿਨ੍ਹਾਂ ਨੇ ਇੰਨੀਆਂ ਖੂਬਸੂਰਤ ਵਧੀਆ ਰਚਨਾਵਾਂ ਦਿੱਤੀਆਂ ਨੇ। ਸੋ ਕਹੋ ਗੁਰੂ ਨਾਨਕ ਤੇਰੀ ਬਾਣੀ ਕਾ ਕੋ ਹੰਸ ਕਰੇ, ਤੁਸੀਂ ਬਹੁਤ ਪਿਆਰ ਦਿੱਤਾ। ਡਾਕਟਰ ਹਰੀ ਸਿੰਘ ਜਾਜਕ ਜੀ ਦਾ, ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ। ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਬਹੁਤ ਵੱਡਾ ਪਲੇਟਫਾਰਮ ਇਹਨਾਂ ਨੇ ਖੜ੍ਹਾ ਕੀਤਾ ਹੋਇਆ। ਮੈਂ ਵੀ ਥੋੜ੍ਹੇ ਸਮੇਂ ਤੋਂ ਹੀ ਇਹਨਾਂ ਦੇ ਨਾਲ ਜੁੜਿਆ ਸੀਗਾ, ਪਰ ਕੋਈ ਲੱਗਦਾ ਬਈ ਸਦੀਆਂ ਦੀ ਪੁਰਾਣੀ ਸਾਂਝ ਆ ਤੇ ਅਸੀਂ ਇਸ ਪਲੇਟਫਾਰਮ ਦੇ ਉੱਪਰ ਤੁਰਦੇ ਆ ਰਹੇ ਹਾਂ। ਤੇ ਜੇ ਇਜਾਜ਼ਤ ਹੋਵੇ ਤਾਂ ਇੱਕ ਰਚਨਾ ਹੋਰ ਸਾਂਝੀ ਕਰ ਦਿੰਦਾ। ਜੇ ਸਮਾਂ ਹੈਗਾ।
ਛੋਟੀ ਜਿਹੀ ਕਰ।
ਚਲੋ, ਛੋਟੀ ਮੈਂ ਇੱਕ ਕਵਿਤਾ ਹੈ ਜੀ, ਬੰਦਾ ਮਿੱਟੀ ਦਾ ਭਾਂਡਾ। ਚਾਰੇ ਪਾਸੇ ਮਿੱਟੀ ਦਿਸਦੀ, ਮਿੱਟੀ ਤੋਂ ਬਿਨਾਂ ਨਾ ਚੱਲੇ ਖੇਲ। ਮਿੱਟੀ ਤੋਂ ਸ਼ੁਰੂਆਤ ਬੰਦੇ ਦੀ, ਮਿੱਟੀ ਵਿੱਚ ਹੀ ਮੁੱਕਣਾ ਖੇਲ। ਮਿੱਟੀ ਸਾਨੂੰ ਜਲ ਬਖਸ਼ਦੀ, ਨਾਲੇ ਦੇਵੇ ਅਨਾਜ ਤੇ ਤੇਲ। ਮਿੱਟੀ ਸਾਨੂੰ ਖਿਲਤ ਦਿੰਦੀ, ਚੱਲੇ ਦੁਨੀਆਦਾਰੀ ਦਾ ਖੇਲ। ਮਿੱਟੀ ਹੱਸੇ, ਨੱਚੇ ਗਾਵੇ, ਮਿੱਟੀ ਉੱਡ ਉੱਡ ਪੁਲਾੜ ਨੂੰ ਜਾਵੇ। ਮਿੱਟੀ ਹੱਸੇ, ਨੱਚੇ ਗਾਵੇ, ਮਿੱਟੀ ਉੱਡ ਉੱਡ ਪੁਲਾੜ ਨੂੰ ਜਾਵੇ। ਅੰਤ ਮਿੱਟੀ ਦਾ ਮਿੱਟੀ ਨਾਲ ਹੀ ਹੋਣਾ ਆਖਰ ਨੂੰ ਮੇਲ। ਮਿੱਟੀ ਪੂਜਾ ਸਥਾਨ ਬਣਾਏ, ਮਿੱਟੀ ਰੱਖੇ ਮਿੱਟੀ ਨਾਲ ਵੈਰ। ਮਿੱਟੀ ਦੇ ਸਥਾਨ ਲਈ ਮਿੱਟੀ ਕਰ ਦਿੰਦੀ ਮਿੱਟੀ ਨੂੰ ਢੇਰ। ਮਿੱਟੀ ਮਿੱਟੀ ਨੂੰ ਘਰ ਲਿਆ ਕੇ ਅੱਗੇ ਨਵੀਂ ਮਿੱਟੀ ਬਣਾਵੇ। ਨਵੀਂ ਮਿੱਟੀ ਤੇ ਮੂਲ ਮਿੱਟੀ ਦਾ ਨਾ ਹੋਵੇ ਵਿਚਾਰਾਂ ਦਾ ਮੇਲ। ਆਪ ਮਿੱਟੀ ਦਾ ਰੂਪ ਹੋ ਕੇ ਮਿੱਟੀ ਨਾਲ ਹੀ ਦਗਾ ਕਮਾਵੇ। ਪੈਸੇ ਦੌੜ ਵਿੱਚ ਅੰਨ੍ਹੀ ਮਿੱਟੀ, ਮਿੱਟੀ ਤੇ ਜ਼ੁਲਮ ਢਾਹੀ ਜਾਵੇ। ਇੱਕੋ ਮਿੱਟੀ ਅਨੇਕ ਰੰਗਾਂ ਵਿੱਚ ਭਿੰਨ ਭਿੰਨ ਰੂਪ ਵਿਖਾਵੇ। ਪੈਸਾ ਆਉਣ ਤੇ ਅਹੰਕਾਰੀ, ਪੈਸਾ ਗਿਆ ਤਾਂ ਰੋਣ ਬਹਿ ਜਾਵੇ। ਮਿੱਟੀ ਸੀਨੇ ਬੀਜ ਛੁਪਾ ਕੇ ਮਨੁੱਖਤਾ ਲਈ ਮਿੱਟੀ ਉਗਾਵੇ। ਬੰਦਾ ਆਪ ਮਿੱਟੀ ਹੈ, ਮਿੱਟੀ ਲੱਗਣ ਤੋਂ ਘਬਰਾਈ ਜਾਵੇ। ਇਕਬਾਲ ਹਉਮੈ ਤਿਆਗ ਕੇ ਸੱਚ ਦੇ ਮਾਰਗ ਚੱਲਿਆ ਜਾਵੇ। ਬੰਦਾ ਮਿੱਟੀ ਦਾ ਭਾਂਡਾ, ਪਤਾ ਨਹੀਂ ਕਦੋਂ ਠੋਕਰ ਲੱਗ ਜਾਵੇ। ਬੰਦਾ ਮਿੱਟੀ ਦਾ ਭਾਂਡਾ, ਪਤਾ ਨਹੀਂ ਕਦੋਂ ਠੋਕਰ ਲੱਗ ਜਾਵੇ। ਬਹੁਤ ਬਹੁਤ ਧੰਨਵਾਦ।
ਇਹ ਸਨ ਇਕਬਾਲ ਸਿੰਘ ਪੁੜੈਣ, ਜੋ ਕਿ ਬਹੁਤ ਹੀ ਵਧੀਆ ਆਪਣੀ ਹਾਜ਼ਰੀ ਲਗਾ ਕੇ ਗਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਦਾਂ ਇਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਹਰੀ ਸਿੰਘ ਜਾਜਕ ਜੀ ਬਾਰੇ ਦੱਸਿਆ ਕਿ ਇਹਨਾਂ ਨੇ ਪਾਉਂਟਾ ਸਾਹਿਬ ਵਿਖੇ ਵੀ ਪ੍ਰੋਗਰਾਮ ਕਰਵਾਇਆ, ਬਹੁਤ ਵੱਡੇ ਪੱਧਰ ਦਾ ਪ੍ਰੋਗਰਾਮ ਕਰਵਾਇਆ ਇਹਨਾਂ ਨੇ। ਸੋ ਇਹਨਾਂ ਦੀ ਸ਼ਮੂਲੀਅਤ ਹੀ ਸਾਡੇ, ਕਹਿ ਲਓ ਕਿ ਚਾਰ ਚੰਨ ਲਗਾ ਦਿੰਦੀ ਹੈ ਜਿੱਥੇ ਵੀ ਇਹ ਜਾਂਦੇ ਨੇ। ਬਹੁਤ ਵਧੀਆ ਕਾਰਜ ਇਹ ਕਰ ਰਹੇ ਨੇ। ਸੋ ਤੁਹਾਡਾ ਸਾਡੇ ਹਮੇਸ਼ਾ ਹੀ ਸਤਿਕਾਰ ਹੈ।